ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ, ਮੈਂ ਪਿੰਡ ਰੀਲੋਵਾਲ ਤੋਂ ਬਿਲੋਂਗ ਕਰਦਾ ਜੀ।
ਹਾਂਜੀ।
ਤੇ ਮੈਂ ਇਹਨੂੰ ਐ ਮੰਨ ਲਓ ਤੁਸੀਂ ਵੀ ਨਸ਼ੇ ਦੀ ਦਿੱਕਤ ਜ਼ਿਆਦਾ ਬਹੁਤ ਵੱਡੀ ਪ੍ਰੋਬਲਮ ਆ ਰਹੀ ਸੀ।
ਅੱਛਾ, ਨਸ਼ਾ ਕਰਦੇ ਸੀ ਤੁਸੀਂ?
ਹਾਂਜੀ।
ਕਿਉਂ ਲੱਗੇ ਸੀ ਨਸ਼ਾ ਕਰਨ, ਕਿੰਨਾ ਟਾਈਮ ਪਹਿਲਾਂ?
ਮੈਂ 4 ਕੁ ਸਾਲ ਪਹਿਲਾਂ ਹੀ ਮੈਂ ਚੰਡੀਗੜ੍ਹ ਗਿਆ ਸੀ ਕੋਰਸ ਕਰਨ ਵਾਸਤੇ ਹੋਟਲ ਮੈਨੇਜਮੈਂਟ ਦੇ।
ਅੱਛਾ ਜੀ।
ਉੱਥੇ ਥੋੜਾ ਥੋੜਾ ਨਸ਼ਾ ਕਰਨ ਲੱਗ ਗਏ ਸੀ, ਮਤਲਬ ਗਲਤ ਸੰਗਤ 'ਚ ਪੈ ਗਿਆ ਸੀ ਜੀ।
ਓਕੇ।
ਸੋ ਉੱਥੋਂ ਵਾਪਸ ਆਏ ਜਦੋਂ ਮੈਂ ਘਰਦਿਆਂ ਨੂੰ ਵਾਪਸ ਬੁਲਾਇਆ ਜੀ।
ਜਦੋਂ ਨਸ਼ੇ ਕਰਨ ਲੱਗੇ, ਘਰਦਿਆਂ ਨੇ ਸੋਚਿਆ ਵੀ ਪਿੱਛੇ ਬੁਲਾ ਲਈਏ। ਕਿਉਂ ਭੈਣ ਜੀ, ਇਹੀ ਗੱਲ ਹੋਈ?
ਹਾਂਜੀ।
ਵੀ ਬੈਕ ਬੁਲਾ ਲਈਏ, ਬੱਚਾ ਖਰਾਬ ਨਾ ਹੋ ਜੇ।
ਉੱਥੇ ਸਾਥੋਂ ਖਰਚਾ ਮੰਗਦਾ ਸੀਗਾ ਜੀ।
ਓਕੇ।
ਸਾਨੂੰ ਐ ਸੀ ਵੀ ਪੜ੍ਹਾਈ ਦਾ ਖਰਚਾ ਮੰਗ ਰਿਹਾ ਜੀ, ਉੱਥੇ ਫਿਰ ਨਸ਼ੇ ਦਾ ਖਰਚਾ ਹੋ ਜਾਂਦਾ ਸੀਗਾ ਜੀ।
ਅੱਛਾ।
ਸਾਨੂੰ ਹੌਲੀ ਹੌਲੀ ਪਤਾ ਲੱਗਿਆ ਤਾਂ ਅਸੀਂ ਵਾਪਸ ਘਰ ਬੁਲਾ ਲਿਆ ਜੀ।
ਓਕੇ।
ਘਰ ਆ ਕੇ ਉਦੋਂ ਵੀ ਜ਼ਿਆਦਾ ਤੋੜ ਹੋ ਗਈ, ਕਦੇ ਲੱਤਾਂ 'ਚ ਦਰਦ ਹੋਣਾ, ਸਾਰੀ ਸਾਰੀ ਰਾਤ ਸੌਣਾ ਨਹੀਂ, ਸਾਨੂੰ ਉਦੋਂ ਵੀ ਜ਼ਿਆਦਾ ਦਿੱਕਤ ਹੋ ਗਈ।
ਓਕੇ।
ਫਿਰ ਸਾਨੂੰ ਹੌਲੀ ਹੌਲੀ ਇਹ Body service ਬਾਰੇ, ਪੈਕ ਬਾਰੇ ਪਤਾ ਲੱਗਿਆ।
ਇਹ ਪ੍ਰੋਬਲਮ ਬਾਈ 21 ਚ ਗਏ ਸੀ ਕੋਰਸ ਕਰਨ, ਹੈਂ? 2021 ਚ?
ਹਾਂਜੀ, ਹਾਂਜੀ।
21 ਚ ਗਏ। ਕਿੰਨਾ ਕੁ ਟਾਈਮ ਰਹੇ ਚੰਡੀਗੜ੍ਹ ਤੁਸੀਂ?
ਚੰਡੀਗੜ੍ਹ ਹੀ ਮੈਂ ਮੰਨ ਲਓ 6 ਮਹੀਨੇ ਦਾ ਕੋਰਸ ਸੀਗਾ ਜੀ।
6 ਮਹੀਨੇ।
6 ਮਹੀਨੇ ਤੁਸੀਂ ਕੋਰਸ ਕੰਪਲੀਟ ਕਰ ਗਏ ਕਿ ਪਹਿਲਾਂ ਹੀ ਆ ਗਏ?
ਕੰਪਲੀਟ ਮਤਲਬ ਅਗਲੇ ਮਹੀਨੇ ਸਰਟੀਫਿਕੇਟ ਮਿਲ ਗਿਆ ਸੀ।
ਪਹਿਲਾਂ ਹੀ ਆ ਗਏ ਤੁਸੀਂ, ਕਿਉਂਕਿ ਨਸ਼ਾ ਜ਼ਿਆਦਾ ਕਰਨ ਲੱਗ ਗਏ। ਉਰੇ ਆ ਕੇ ਵੀ ਕਰਦੇ ਰਹੇ ਫਿਰ ਪਿੰਡ?
ਹਾਂਜੀ।
ਜੇ ਸੰਗਤ ਉਹੋ ਜਿਹੀ ਮਿਲ ਜਾਂਦੀ ਹੈ ਬੰਦੇ ਨੂੰ ਨਾ। ਮਤਲਬ ਤੁਸੀਂ ਤਾਂ ਹਰੇਕ ਤਰ੍ਹਾਂ ਦੀ ਨਸ਼ਾ ਕਰਿਆ ਹੋਣਾ ਫਿਰ, ਜਿਹੜਾ ਮਿਲ ਜਾਂਦਾ ਸੀ।
ਹਾਂਜੀ, ਹਾਂ।
ਹਰੇਕ ਕਰਕੇ ਦੇਖਿਆ।
ਹਰ ਇੱਕ ਨਸ਼ਾ ਕਰਕੇ ਦੇਖਿਆ।
ਫਿਰ ਜਦੋਂ ਤੁਸੀਂ ਭੈਣ ਜੀ ਛੱਡਣ ਦਾ ਯਤਨ ਕਰਿਆ, ਬਾਈ ਛੱਡਣ ਦਾ ਯਤਨ ਕਰਿਆ, ਕੋਈ ਸੋਚਿਆ ਹੀ ਹੋਣਾ ਵੀ ਛੱਡ ਦਈਏ ਨਸ਼ੇ ਆਪਾਂ।
ਹਾਂਜੀ, ਹਾਂ।
ਕੀ ਦਿੱਕਤ ਆਉਂਦੀ ਹੈ ਛੱਡਦੇ ਸੀ ਤੁਸੀਂ?
ਜਦੋਂ ਛੱਡਦਾ ਸੀ, ਨੀਂਦ ਨਹੀਂ ਆਉਂਦੀ ਸੀ ਰਾਤ ਨੂੰ।
ਅੱਛਾ।
ਸਰੀਰ ਟੁੱਟਦਾ ਸੀ।
ਅੱਛਾ।
ਲੱਤਾਂ ਟੁੱਟਦੀਆਂ ਸੀ।
ਅੱਛਾ।
ਤੇ ਰਾਤ ਨੂੰ ਨੀਂਦ ਨਹੀਂ ਆਉਂਦੀ ਸੀ। ਰਾਤ ਨੂੰ ਮੈਂ ਉੱਠ ਕੇ ਤੁਰਨ ਫਿਰਨ ਲੱਗ ਜਾਂਦਾ ਸੀ, ਨੀਂਦ ਆਉਣ ਲੱਗ ਜਾਂਦੀ ਸੀ।
ਅੱਛਾ।
ਵੀ ਬੋਡੀ ਨੂੰ ਮਾੜਾ ਜਿਹਾ ਰਿਲੈਕਸ ਮਿਲੇਗਾ।
ਓਕੇ।
ਪਰ ਨਹੀਂ।
ਮਤਲਬ ਲੱਤਾਂ ਦੀ ਜਾਨ ਨਿਕਲਦੀ ਸੀ ਪੂਰੀ। ਜਿਵੇਂ ਭੈਣ ਜੀ ਤੁਸੀਂ ਦੱਸ ਰਹੇ ਵੀ ਜੇ ਬੰਨ੍ਹ ਕੇ ਰੱਖਣੀਆਂ ਪੈਂਦੀਆਂ, ਤੁਸੀਂ ਦਬਦੇ, ਹਨਾ?
ਹਾਂਜੀ।
ਹਰੇਕ ਐਫਰਟ ਕਰਦੇ।
ਹਾਂ।
ਇਹਦਾ ਛੱਡਣ ਦਾ ਯਤਨ ਕੀ, ਦਵਾਈਆਂ ਕਿੱਥੋਂ ਕਿੱਥੋਂ ਲਈਆਂ ਇਹ ਚੀਜ਼ਾਂ ਛੱਡਣ ਦੀਆਂ ਬਾਈ ਫਿਰ ਤੁਸੀਂ ਨੇ?
ਮੈਂਨੇ ਸੰਗਰੂਰ ਤੋਂ ਮਤਲਬ ਡਾਕਟਰ ਨਾਲ ਗੱਲ ਕਰੀ ਸੀਗੀ।
ਅੱਛਾ।
ਵੀ ਮੈਂ ਉਹਨੂੰ ਦੱਸਿਆ ਦਿੱਕਤ ਵੀ ਮੈਨੂੰ ਏਦਾਂ ਦਾ ਦਿੱਕਤ ਆ ਗਈ।
ਹਾਂਜੀ।
ਤੇ ਉਹ ਕਹਿੰਦੇ ਵੀ ਕੋਈ ਨਹੀਂ, ਤੁਹਾਨੂੰ ਵੀ ਜੀਭ ਵਾਲੀ ਗੋਲੀ ਲਗਾ ਦਿੰਦੇ ਹਾਂ।
ਹਾਂ।
ਤੇ ਉਹ ਕਹਿੰਦੇ, ਫਿਰ ਮੈਂ ਭੂਆ ਦਾ ਮੁੰਡਾ ਨਾਲ ਸੀਗਾ ਜੀ। ਫਿਰ ਉਹ ਕਹਿੰਦੇ ਵੀ ਨਸ਼ਾ ਛੱਡ ਰਹੇ ਹੁਣ, ਫਿਰ ਵੀ ਜੀਭ ਵਾਲੀ ਗੋਲੀ ਤੇ ਲੱਗ ਜੂਗੀ, ਜਦੋਂ ਨਸ਼ਾ ਬੰਦ ਕਰਿਆ ਜੀ। ਫਿਰ ਉਹ ਜੀਭ ਵਾਲੀ ਗੋਲੀ ਮੈਂਨੇ ਲਾ ਖਾਈ ਨਹੀਂ ਹੈਗੀ ਸੀ ਉਹ।
ਮਤਲਬ ਨਸ਼ਾ ਹੀ ਕਰਦੇ ਰਹੇ, ਉਹ ਨਹੀਂ ਖਾਧੀ।
ਹਾਂਜੀ।
ਮਤਲਬ ਇਹਦੇ ਨਾਲ ਤੁਹਾਨੂੰ ਲੱਤਾਂ 'ਚ ਦਰਦ, ਸਰੀਰ ਟੁੱਟਣਾ, ਵੀਕਨੈਸ, ਨੀਂਦ ਨਾ ਆਣੀ, ਇਹੋ ਜਿਹੀਆਂ ਪ੍ਰੋਬਲਮਾਂ ਦਾ ਸ਼ਿਕਾਰ ਹੋ ਗਏ ਸੀ ਤੁਸੀਂ।
ਹਾਂਜੀ, ਹਾਂਜੀ।
ਓਕੇ। ਤੇ ਜਿਵੇਂ ਤੁਸੀਂ ਸਰਵਿਸ ਪੈਕ ਯੂਜ਼ ਕੀਤਾ, ਯੂਜ਼ ਕਰਨਾ ਸਟਾਰਟ ਕੀਤਾ, ਆਪਣੇ ਪਹਿਲੇ ਗੱਲ ਹੋਈ ਜਦੋਂ ਮੈਂ ਤੁਹਾਨੂੰ ਕਿਹਾ ਵੀ 50 ਦਿਨ ਦਾ ਦਵਾਂਗੇ, ਜੇ ਰਿਜ਼ਲਟ ਆਇਆ ਦੁਬਾਰੋਂ ਤਾਂ ਲਿਓ, ਇਹੀ ਕਿਹਾ ਸੀ ਤੁਹਾਨੂੰ?
ਹਾਂਜੀ, ਹਾਂਜੀ।
ਭੈਣ ਜੀ, ਕਿੰਨਾ ਕੁ ਫਰਕ ਪੈ ਗਿਆ, ਅੱਜ ਕਿੰਨਾ ਟਾਈਮ ਹੋ ਗਿਆ?
ਸਾਨੂੰ ਜੀ 80% ਫਾਇਦਾ ਹੋ ਗਿਆ।
ਓਕੇ।
ਕੋਈ ਤੋੜ ਨਹੀਂ ਲੱਗਦੀ, ਕੋਈ ਚੀਜ਼ ਖਾਣ ਨੂੰ ਨਹੀਂ ਕਹਿੰਦਾ ਹੈਗਾ ਵੀ ਮੈਂ ਨਸ਼ਾ।
ਲੱਤਾਂ ਲੁੱਤਾਂ ਕਿਵੇਂ ਨੇ ਹੁਣ, ਵਧੀਆ ਸੌਂਦਾ?
ਕੋਈ ਲੱਤਾਂ 'ਚ ਦਰਦ ਨਹੀਂ ਹੁੰਦਾ, ਚੰਗੀ ਨੀਂਦ ਸੌਂਦਾ ਹੈ, ਚੰਗੀ ਉੱਠਦਾ ਹੈ ਵਧੀਆ।
ਓਕੇ।
ਚੰਗੀ ਰੋਟੀ ਖਾਂਦਾ ਹੈ, ਕਦੇ ਰੋਟੀ ਵੀ ਨਹੀਂ ਖਾਂਦਾ ਸੀਗਾ।
ਓਕੇ।
ਸ਼ਾਮ ਨੂੰ ਰੋਟੀ ਖਾਣੀ ਸੀ, ਸਵੇਰੇ ਰੋਟੀ ਵੀ ਨਹੀਂ ਖਾਂਦਾ ਸੀਗਾ।
ਹੁਣ ਕਿੰਨੇ ਕੁ ਦਿਨ ਹੋ ਗਏ ਬਾਈ, ਹੁਣ ਤਾਂ ਨੀ ਨਸ਼ਾ ਕਰਿਆ ਕੋਈ?
ਨਹੀਂ ਜੀ, ਨਹੀਂ।
ਉਦੋਂ ਤੋਂ ਹੀ ਛੱਡਤਾ ਸੀ, ਕੋਈ ਤੋੜ ਤੋੜ ਨਹੀਂ ਲੱਗੀ। ਲੱਖਾਂ ਹੀ ਲੋਕ ਤੁਹਾਡੀ ਵੀਡੀਓ ਦੇਖਣਗੇ, ਬਹੁਤ ਲੋਕ ਇਹੋ ਜਿਹੀ ਦਲਦਲ 'ਚ ਫਸੇ ਹੋਏ ਨੇ, ਲੋਕ ਸ਼ੇਅਰ ਵੀ ਕਰਨਗੇ।
ਮੈਂ ਕਹਿਣਾ ਵੀ ਪ੍ਰਮਾਤਮਾ ਹਰੇਕ ਦਾ ਨਸ਼ਾ ਛਡਾਵੇ। ਓਕੇ। ਜਿੰਨਾ ਮੇਰਾ ਮੁੰਡਾ ਨਸ਼ੇ ਦੇ ਵਿੱਚੋਂ ਨਿਕਲਿਆ ਹੈਗਾ।
ਓਕੇ ਜੀ।
ਕਿਸੇ ਦਾ ਬੱਚਾ ਹੀ ਨਸ਼ੇ ਵਿੱਚ ਨਹੀਂ।
ਬਿਲਕੁਲ, ਜਿਹੜੇ ਘਰ ਨੂੰ ਪੈਂਦੇ ਆ ਉਹਨੂੰ ਪਤਾ ਹੁੰਦਾ ਨਾ।
ਹਾਂਜੀ।
ਤੁਸੀਂ ਕੀ ਕਹਿਣਾ ਚਾਹੋਗੇ ਲੱਖਾਂ ਲੋਕਾਂ ਨੂੰ, ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਇੱਕ ਵਾਰ Body service ਜ਼ਰੂਰ ਇਸਤੇਮਾਲ ਕਰਕੇ ਦੇਖਣੀ।
ਓਕੇ।
ਵੀ ਜੇ ਉਹਨਾਂ ਨੂੰ ਫਰਕ ਲੱਗਦਾ ਹੈ ਤਾਂ ਯੂਜ਼ ਕਰਨ, ਅਦਰਵਾਈਜ਼ ਨਾ ਕਰਨ।
ਵੀ ਇੱਕ ਵਾਰੀ ਯੂਜ਼ ਕਰਕੇ, ਜਿਵੇਂ ਤੁਹਾਡੀ ਜ਼ਿੰਦਗੀ ਬਦਲ ਗਈ ਤਾਂ ਉਹਨਾਂ ਦੀ ਬਦਲ ਸਕਦੀ। Thank you ਜੀ।